ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਮਨੀ ਆ ਰਹੀ ਹੈ ਜਿੱਥੇ ਤਰਨਤਾਰਨ ਦੇ ਉਸਮਾ ਟੋਲ ਪਲਾਜ਼ੇ ਉੱਤੇ ਮਾਹੌਲ ਉਸ ਵੇਲੇ ਤਣਾਪੂਰਨ ਹੋ ਗਿਆ ਜਦੋਂ ਭਾਰਤੀ ਕਿਸਾਨੀ ਯੂਨੀਅਨ ਸਿੱਧੂਪੁਰ ਦੇ ਦੋ ਗੁੱਟ ਆਪਸ ਦੇ ਵਿੱਚ ਹੀ ਝੜ ਗਏ ਤੇ ਇੱਕ ਦੂਜੇ ਦੀ ਜਮ ਕੇ ਕੁੱਟਮਾਰ ਕੀਤੀ ਕੁੱਟਮਾਰ ਦੀ ਇਹ ਸਾਰੀ ਘਟਨਾ ਟੋਲ ਪਲਾਜ਼ੇ ਉੱਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਜਿਸ ਦੇ ਵਿੱਚ ਲੜਾਈ ਦਾ ਸਾਰਾ ਮੰਜ਼ਰ ਕੈਦ ਹੋਇਆ ਹੈ ਜਿਸ ਦੇ ਵਿੱਚ ਕਿਸਾਨ ਹੱਥਾਂ ਵਿੱਚ ਕਿਸਾਨੀ ਝੰਡੇ ਲੈ ਕੇ ਇੱਕ ਦੂਜੇ ਨਾਲ ਝੜਦੇ ਨਜ਼ਰ ਆਏ ਤੇ ਕੁਝ ਕਿਸਾਨ ਝਗੜਾ ਵੱਧਾ ਵੇ ਕੇ ਪਾਸ ਦੇ ਵੀ ਨਜ਼ਰ ਆਏ ਨੇ ਦਰਅਸਲ معاملہ ਟੋਲਪਲਾਜ਼ੇ ਤੇ ਕੰਮ ਕਰਨ ਵਾਲੇ ਕਿਸੇ ਕਰਮੀ ਨੇ ਖਨੋਰੀ ਬਾਰਡਰ ਤੋਂ ਆਏ ਕਿਸਾਨ ਦੀ ਕਮਰਸ਼ੀਅਲ ਗੱਡੀ ਦੀ ਪਰਚੀ ਕਰਨੀ ਚਾਹੀ ਤਾਂ ਅੰਮ੍ਰਿਤਸਰ ਤੇ ਜੰਡਿਆਲਾ ਤੋਂ ਆਏ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨ ਟੋਲਪਲਾਜ਼ੇ ਉੱਤੇ ਪਹੁੰਚ ਗਏ ਤੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਟੋਲਪਲਾਜ਼ੇ ਵਾਲਿਆਂ ਦੇ ਹਮਾਇਤੀ ਵੀ ਮੌਕੇ ਤੇ ਪਹੁੰਚੇ। ਇਸ ਦੌਰਾਨ ਤਰਨਤਾਰਨ ਦੇ ਸਥਾਨਕ ਇਕਾਈ ਸਿੱਧੂਪੁਰ ਯੂਨੀਅਨ ਦੇ ਕਿਸਾਨ ਵੀ ਟੋਲਪਲਾਜ਼ਾ ਤੇ ਪਹੁੰਚ ਗਏ ਪਰ ਇਸ ਦਰਨ ਇੱਕ ਜਥੇਬੰਦੀ ਦੇ ਦੋਵੇਂ ਧਿਰਾਂ ਦੇ ਕਿਸਾਨਾਂ ਦੇ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਜਿਸ ਤੋਂ ਬਾਅਦ ਮਾਹੌਲ ਭਾਗ ਗਿਆ ਤੇ ਕਿਸਾਨਾਂ ਨੇ ਇੱਕ ਦੂਜੇ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਦੀ ਆਖੂ ਤੇ ਸੱਟ ਲੱਗੀ ਜਿਸ ਕਾਰਨ ਉਹ ਜ਼ਖਮੀ ਹੋ ਗਿਆ ਇਸ ਝਗੜੇ ਦੇ ਦੌਰਾਨ ਕਿਸਾਨਾਂ ਨੇ ਟੋਲ ਪਾਸੇ ਦੀ ਵੀ ਭੰਨਤੋੜ ਕੀਤੀ ਹੈ ਮੈਂ ਪਲਵਿੰਦਰ ਸਿੰਘ ਮਾਲਪਾਰ ਦੀ ਖਸਾਂ ਜਿਹੜੇ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦਾ ਸਾਡੀ ਖਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ ਉਹ ਜਿਹੜਾ ਆਪਣਾ ਕੇਟ ਹੈ ਉਹਨੂੰ ਕੀ ਕਹਿੰਦੇ ਛੋਟੀ ਹੱਥ ਤੋਂ ਵੱਡੀ ਹੁੰਦੀ ਜਿਹੜੀ ਟੈਂਟਰ ਗੱਡੀ ਆ ਰਹੀ ਹੈ ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕਟਿਆ ਤੇ ਉਹਨਾਂ ਦਾ ਰਸਮਸ ਰੱਖ ਲਿਆ ਸਾਡੇ ਬੰਦੇ ਉਹ ਸੰਸਲੇ ਆਣ ਵਾਪਸ ਆਏ ਜਿੰਡਿਆਲੇ ਬਲਾਕ ਦੇ ਪ੍ਰਧਾਨ ਹੋਰ ਇਹਨਾਂ ਆਣ ਕੇ ਇੱਥੇ ਗੁੰਡੇ ਸਾਧਲੇ ਉਹਨਾਂ ਨੂੰ ਧੱਕੇ ਮਾਰੇ ਉਹ ਸਾਥੀ ਉੱਥੇ ਚੱਲ ਗਏ ਪੁਲਿਸ ਜਿਹੜੀ ਮੂਹ ਤੇ ਘੂ ਪਣੀ ਰਹੀ ਸਾਈਡ ਤੇ ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਸਰੰਤਾਲ ਦੇ ਜ਼ਿਲ੍ਹਾ ਪ੍ਰਧਾਨ ਹੋਰ ਜਿਹੜੇ ਸਾਥੀ ਆਜੇਦਾਰ ਪਹੁੰਚੇ ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਇਹਨਾਂ ਦੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤੀ ਫਿਰ ਵਿੱਚ ਪੁਲਸ ਨੇ ਪਾ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਮੈਂ ਕਹਿਣਾ ਚਾਹੁੰਦਾ ਕਿ ਕਈ ਲੋਕ ਜਿਹੜੇ ਸਾਡੇ ਚੰਗਾ ਲੈ ਕੇ ਉਧਰ ਨਾਰੇ ਲਾਦੇ ਇਹ ਬੜੀ ਸ਼ਰਮ ਵਾਲੀ ਗੱਲ ਹੈ ਭਰਾਓ ਗੱਡੀ ਖਨੋਰੀ ਤੋਂ ਆ ਰਹੀ ਆ ਅੰਮ੍ਰਿਤਸਰ ਜਾ ਰਹੀ ਆ ਉਹਦਾ ੱੱਕੇ ਨਾਲ ਲਾਇਸੈਂਸ ਰੱਖਿਆ ਗਿਆ ਮੁੜ ਕੇ ਗੁੰਡਾ ਕਰਦੀ ਕਰਨੀ ਵੀ ਅਹੀਂ ਇੱਥੇ ਤੁਹਾਨੂੰ ਟੋਲ ਪਲਾਜੇ ਦੇ ਨਹੀਂ ਬਣ ਦਿੱਤਾ ਗਿਆ 4 ਘੰਟੇ ਸਾਥੀ ਮਗਰ ਆਏ ਜੇ ਸਾਥੀ ਵੱਡੀ ਗਿਣਤੀ ਚਾਹੀਏ ਫਿਰ ਆਏ ਇਹਨਾਂ ਪ੍ਰਬੰਧ ਦੇ ਖਿਲਾਫ ਰੋਡ ਮੈਂ ਪਲਵਿੰਦਰ ਸਿੰਘ ਮਾਲਪਾਟਿਕ ਸੰਜ ਨੇ ਇੱਕ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦਾ ਸਾਡੀ ਖਨੌਰੀ ਤੋਂ ਕੱਢੀ ਆ ਰਹੀ ਸੰਗਤ ਲੈ ਕੇ ਉਹ ਜਿਹੜਾ ਆਪਣਾ ਕਿਹੜਾ ਉਹਨੂੰ ਕੀ ਕਹਿੰਦੇ ਛੋਟੀ ਹੱਥ ਦੀ ਵੱਡੀ ਹੁੰਦੀ ਜਿਹੜੀ ਟੈਂਟਰ ਗੱਡੀ ਆ ਰਹੀ ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕਟਿਆ ਤੇ ਉਹਨਾਂ ਦਾ ਲਿਸੰਸ ਰੱਖ ਲਿਆ ਸਾਡੇ ਬੰਦੇ ਲਿਸੰਸ ਲੈਣ ਵਾਪਸ ਆਏ ਜਿੰਡਿਆਲੇ ਬਲਾਕ ਦੇ ਪ੍ਰਧਾਨ ਹੋਰ ਇਹਨਾਂ ਆਣ ਕੇ ਇੱਥੇ ਗੁੰਡੇ ਸਾਧਲੇ ਉਹਨਾਂ ਨੂੰ ਧੱਕੇ ਮਾਰੇ ਉਹ ਸਾਥੀ ਉੱਥੇ ਚਲੇ ਗਏ ਪੁਲਿਸ ਜਿਹੜੀ ਮੂਹਰ ਤੋਂ ਭਣੀ ਰਹੀ ਫਾਈਲ ਤੇ ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਹਸੰਤਪੁਰ ਦੇ ਜ਼ਿਲ੍ਹਾ ਪ੍ਰਧਾਨ ਮੋਰ ਜਿਹੜੇ ਸਾਥੀ ਆਪਦੇ ਦਰ ਪਹੁੰਚੇ ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਦੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤਾ ਫਿਰ ਵਿੱਚ ਪੁਲਿਸ ਨੇ ਪਾ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਕਿ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਮੈਂ ਕਹਿਣਾ ਚਾਹੁੰਦਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲਾ ਕੇ ਉਧਰ ਨਾੜੇ ਲਾਦਾ ਇਹ ਬੜੀ ਸ਼ਰਮ ਵਾਲੀ ਗੱਲ ਹੈ ਬਰਾਓ ਗੱਡੀ ਖਨੋਰੀ ਤੋਂ ਆ ਰਹੀ ਆ ਅੰਮ੍ਰਿਤਸਰ ਜਾ ਰਹੀ ਆ ਉਹਦਾ ੱੱਕੇ ਨਾਲ ਲਾਇਸੈਂਸ ਰੱਖਿਆ ਗਿਆ ਤੇ ਮੁੜ ਕੇ ਗੁੰਡਾ ਕਰਦੀ ਕਰਨੀ ਵੀ ਅਹੀਂ ਇੱਥੇ ਤੁਹਾਨੂੰ ਟੋਲ ਪ੍ਰਾਜੇ ਦੇ ਨਹੀਂ ਬਣ ਦਿੱਤਾ ਗਿਆ 4 ਘੰਟੇ ਸਾਥੀ ਮਗਰ ਆਏ ਜੇ ਸਾਥੀ ਵੱਡੀ ਗਿਣਤੀ ਚਾਹੀਏ ਫਿਰ ਆਏ ਫਿਰ ਪ੍ਰਬੰਧ ਦੇ ਖਿਲਾਫ ਰੋਡ ਜਾਮ ਕੀਤਾ